ਅੱਜ ਚਾਂਦੀ ਦਾ ਪ੍ਰਾਈਜ਼ ਦੋ ਲੱਖ ਬੱਤੀ ਹਜ਼ਾਰ ਚੱਲ ਰਿਹਾ ਪਰ ਕੇਜੀ। ਆਉਣ ਵਾਲੇ ਸਾਲ ਦੇ ਵਿੱਚ ਵਿੱਚ ਇਹ ਪੰਜ ਲੱਖ ਤੋਂ ਵੀ ਤਾਂਹ ਜਾਣੀ ਆ। ਮੌਕਾ ਦੁਬਾਰਾ ਨਹੀਂ ਮਿਲੂਗਾ, ਚਾਂਦੀ ਨੂੰ ਬਾਏ ਕਰੋ, ਕਿਉਂਕਿ ਚਾਂਦੀ ਹਰ ਜਗ੍ਹਾ ਇਸਤੇਮਾਲ ਹੋ ਰਹੀ ਆ। Solar panel, A I, data center, mobile phone the battery ਦੇ ਵਿੱਚ, ਈ ਵੀ ਗੱਡੀਆਂ ਦੇ ਵਿੱਚ, ਹਰ ਜਗ੍ਹਾ ਚਾਂਦੀ ਯੂਜ਼ ਹੋ ਰਹੀ ਆ। ਵੱਡੀਆਂ ਵੱਡੀਆਂ ਕੰਪਨੀਆਂ ਚਾਂਦੀ ਨੂੰ ਸਟਾਕ ਕਰਕੇ ਰੱਖ ਰਹੀਆਂ ਟਨਾਂ ਦੇ ਟਨ। ਚਾਂਦੀ ਦੀ Demand ਬਹੁਤ ਜ਼ਿਆਦਾ, ਸਪਲਾਈ ਬਹੁਤ ਘੱਟ ਆ। ਚਾਂਦੀ ਲਿਮਟ ਦੀ ਬਚੀ ਆ ਦੁਨੀਆ ਦੇ ਵਿੱਚ। ਮੌਕਾ ਦੁਬਾਰਾ ਨਹੀਂ ਮਿਲੂਗਾ, ਚਾਂਦੀ ਬਾਏ ਕਰੋ। ਇਸੇ ਕਰਕੇ ਫਿਰ ਕਹਿਣਾ ਮੈਂ, ਚਾਂਦੀ ਬਾਏ ਕਰੋ, ਉਸ ਤੋਂ ਬਾਅਦ ਰਿਟਰਨ ਵਧੀਆ ਮਿਲੂਗਾ ਤੁਹਾਨੂੰ। ਇਹ ਮੇਰਾ ਪਰਸਨਲ ਵਿਊ ਆ। Invest ਕਰਨ ਤੋਂ ਪਹਿਲਾਂ ਆਪਣੀ ਰਿਸਰਚ ਜ਼ਰੂਰ ਕਰਿਓ। Thank you.